ਸੱਭਿਆਚਾਰਕ ਮੰਤਰਾਲੇ, ਭਾਰਤ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਹਰ ਘਰ ਤਿਰੰਗਾ ਫੋਕਸ ਸੈਂਟਰ ਗੁਰਦਾਸਪੁਰ ਅਤੇ ਸਰਕਾਰੀ ਕਾਲਜ ਗੁਰਦਾਸਪੁਰ ਦੇ ਸਹਿਯੋਗ ਦੇ ਨਾਲ ਆਜ਼ਾਦੀ ਦੇ ਸਮਾਗਮਾਂ ਨੂੰ ਸਮਰਪਿਤ ਗੁਰਦਾਸਪੁਰ ਅੰਦਰ ਮੋਟਰਸਾਈਕਲ ਯਾਤਰਾ ਕੱਢੀ ਗਈ। ਇਸ ਯਾਤਰਾ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਯਾਤਰਾ ਸਰਕਾਰੀ ਕਾਲਜ ਗੁਰਦਾਸਪੁਰ ਅਤੇ ਪੰਜਾਬ ਫੋਕਸ ਸੈਂਟਰ ਗੁਰਦਾਸਪੁਰ ਦੇ 50 ਵਾਲੰਟੀਅਰਾਂ ਦੇ ਵੱਲੋਂ ਕੱਢੀ ਗਈ ਹੈ। ਡਾਕਟਰ ਹਰਜਿੰਦਰ ਸਿੰਘ, ਵਧੀਕ ਡਿਪਟੀ ਕਮਿਸ਼ਨਰ ਜਨਰਲ ਗੁਰਦਾਸਪੁਰ ਵੱਲੋਂ ਇਹ ਯਾਤਰਾ ਨੂੰ ਹਰੀ ਝੰਡੀ ਦਿਖਾਈ ਗਈ ਤੇ ਉਹਨਾਂ ਨੇ ਇਸ ਸਮੇਂ ਕਿਹਾ ਕਿ ਇਹ ਤਿਰੰਗਾ ਯਾਤਰਾ ਦਾ ਮਕਸਦ ਜਿਹੜਾ ਹੈ ਨੌਜਵਾਨਾਂ ਤੇ ਸ਼ਹਿਰ ਵਾਸੀਆਂ ਦੇ ਮਨਾਂ ਵਿੱਚ ਦੇਸ਼ ਪ੍ਰਤੀ ਪਿਆਰ ਅਤੇ ਆਪਸੀ ਸਦਭਾਵਨਾ ਬਣਾਏ ਰੱਖਣਾ ਹੈ। ਉਹਨਾਂ ਨੇ ਨੌਜਵਾਨਾਂ ਨੂੰ ਬੁਰੀਆਂ ਆਦਤਾਂ ਤੋਂ ਦੂਰ ਰਹਿਣ ਅਤੇ ਦੇਸ਼ ਪ੍ਰਤੀ ਸਮਰਪਿਤ ਰਹਿਣ ਦੇ ਲਈ ਪ੍ਰੇਰਿਆ। ਤੇ ਇਸ ਸਮੇਂ ਪ੍ਰਿੰਸੀਪਲ ਅਸ਼ਵਨੀ ਕੁਮਾਰ ਬੱਲਾ ਨੇ ਕਿਹਾ ਹੈ ਕਿ ਆਜ਼ਾਦੀ ਨੂੰ ਅਨੇਕਾਂ ਕੁਰਬਾਨੀਆਂ ਦੇ ਕੇ ਪ੍ਰਾਪਤ ਕੀਤਾ ਹੈ ਤੇ ਇਸ ਨੂੰ ਬਰਕਰਾਰ ਰੱਖਣਾ ਵੀ ਇੱਕ ਚੁਣੌਤੀ ਹੈ। ਦੇਸ਼ ਦੇ ਨੌਜਵਾਨਾਂ ਨੂੰ ਆਪਣੇ ਦੇਸ਼ ਪ੍ਰਤੀ ਪਿਆਰ ਰੱਖਣ ਦੀ ਬਹੁਤ ਜ਼ਰੂਰਤ ਹੈ। ਸਰਦਾਰ ਹਰਮਨਪ੍ਰੀਤ ਸਿੰਘ, ਨਿਰਦੇਸ਼ਕ ਪੰਜਾਬ ਉਪਕਾਰ ਸੈਂਟਰ ਨੇ ਕਿਹਾ ਕਿ ਹਰ ਘਰ ਤਿਰੰਗਾ ਮੁਹਿੰਮ ਪੂਰੇ ਭਾਰਤ ਦੇਸ਼ ਅੰਦਰ ਚਲਾਈ ਜਾ ਰਹੀ ਹੈ। ਦੇਸ਼ ਅੰਦਰ ਇਸ ਮੁਹਿੰਮ ਦੀ ਜੇਕਰ ਗੱਲ ਕਰੀਏ ਤਾਂ ਇਹ ਮੁਹਿੰਮ ਤਿਰੰਗਾ ਯਾਤਰਾ, ਪੈਦਲ ਰੈਲੀਆਂ, ਸੱਭਿਆਚਾਰਕ ਪ੍ਰੋਗਰਾਮ, ਡਰਾਇੰਗ, ਪੇਂਟਿੰਗ ਮੁਕਾਬਲੇ ਆਦਿ ਵੀ ਜਿਹੜੇ ਨੇ ਇਸ ਦੇ ਤਹਿਤ ਕਰਵਾਏ ਜਾਣਗੇ।
ਇਹ ਜਿਹੜੀ ਚੇਤਨਾ ਜਿਹੜੀ ਹਰ ਘਰ ਤਿਰੰਗਾ ਹੈ, ਪੂਰੇ ਭਾਰਤ ਵਰਸ਼ ਦੇ ਵਿੱਚ Ministry of Culture, Government of India ਵੱਲੋਂ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਜਾ ਰਹੀ ਹੈ। ਉਸੇ ਲੜੀ ਤਹਿਤ ਅੱਜ ਅਸੀਂ ਗੁਰਦਾਸਪੁਰ ਵਿਖੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਡਾਇਰੈਕਟਰ ਫੁਰਕਾਨ ਖਾਨ ਜੀ ਵੱਲੋਂ ਜਿਹੜੇ ਸਾਨੂੰ ਹਦਾਇਤ ਹੋਈ ਆ ਤੇ ਅਸੀਂ ਮਾਣਯੋਗ ਪ੍ਰਿੰਸੀਪਲ ਸਾਹਿਬ ਜੀ ਦੇ ਜਿਹੜੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜੀ ਰੈਲੀ 50 ਮੋਟਰਸਾਈਕਲ ਲੈ ਕੇ ਬੱਚਿਆਂ ਦੀ ਜਿਹੜੀ ਤਿਰੰਗਾ ਰੈਲੀ ਕੱਢਣ ਜਾ ਰਹੇ ਹਾਂ। ਪ੍ਰਿੰਸੀਪਲ ਸਾਹਿਬ ਨੇ ਬਿਲਕੁਲ ਸਹੀ ਦੱਸਿਆ ਕਿ ਆਜ਼ਾਦੀ ਜਿਹੜੀ ਆ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਆ ਤੇ ਇਹਨੂੰ ਬਰਕਰਾਰ ਰੱਖਣਾ ਓਨਾ ਹੀ ਔਖਾ ਹੈ ਜਿੰਨਾ ਇਹਨੂੰ ਲੈਣਾ ਔਖਾ ਸੀਗਾ। ਸੋ ਅਸੀਂ ਪੂਰੇ ਪਾਬੰਦ ਰਵਾਂਗੇ। ਅੱਜ ਦੀ ਰੈਲੀ ਦਾ ਨੌਜਵਾਨਾਂ ਦੇ ਵਿੱਚ ਜਿਹੜਾ ਹੈਗਾ, ਅੱਜ ਦੀ ਰੈਲੀ ਦਾ ਮਕਸਦ ਇਹ ਹੈ ਕਿ ਨੌਜਵਾਨਾਂ ਦੇ ਵਿੱਚ ਤਿਰੰਗੇ ਪ੍ਰਤੀ ਜਿਹੜੀ ਚੇਤਨਾ ਬਣੀ ਰਵੇ ਤੇ ਉਹ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧ ਰਹਿਣ। ਅੱਜ ਦੀ ਰੈਲੀ ਜਿਹੜੀ ਆ, ਇਹ ਅਸੀਂ ਇਹਨੂੰ ਹਰੀ ਝੰਡੀ ਜਿਹੜੀ ਤੇ ਮਾਣਯੋਗ ADC ਸਾਹਿਬ ਵੱਲੋਂ ਦਿੱਤੀ ਜਾਏਗੀ। ਰੂਟ ਇਹਦਾ ਹੋਏਗਾ ਇੱਥੋਂ ਗੌਰਮੈਂਟ ਕਾਲਜ ਤੋਂ ਚੱਲ ਕੇ ਨਵਦੀਪ ਸਿੰਘ ਵਾਲਾ ਗੇਟ ਜਿਹੜਾ, ਉਸ ਤੋਂ ਬਾਅਦ ਗੌਰਮੈਂਟ ਸਕੂਲ ਤੋਂ ਹੁੰਦੇ ਹੋਏ ਇਹ ਜਹਾਜ਼ ਰੋਡ, ਜਹਾਜ਼ ਚੌਂਕ 'ਚ ਜਾਣਗੇ। ਜਹਾਜ਼ ਚੌਂਕ ਤੋਂ ਫਿਰ ਘੁੰਮ ਕੇ ਹਨੂੰਮਾਨ ਚੌਂਕ ਤੋਂ ਹੁੰਦੇ ਹੋਏ ਵਾਪਸ ਲਾਇਬ੍ਰੇਰੀ ਚੌਂਕ ਤੋਂ ਬੀਆਂ ਵਾਲੀ ਮਾਰਕੀਟ ਤੋਂ ਹੋ ਕੇ ਵਾਪਸ ਜਿਹੜੇ ਆ ਇਹ ਗੌਰਮੈਂਟ ਕਾਲਜ ਵਿਖੇ ਫਿਰ ਇਕੱਠੇ ਹੋਣਗੇ, ਅਸੈਂਬਲ ਹੋਣਗੇ। ਉੱਥੇ ਅਸੀਂ ਫਿਰ ਇੱਕ ਜਿਹੜਾ ਇਹਨਾਂ ਦੀ ਇੱਕ ਛੋਟਾ ਜਿਹਾ ਜਿਹੜਾ ਇੱਕ ਲੈਕਚਰ ਇਹਨਾਂ ਨੂੰ ਦਿੱਤਾ ਜਾਏਗਾ ਬੱਚਿਆਂ ਨੂੰ, ਤੇ ਫਿਰ ਅਸੀਂ ਇਹਨਾਂ ਨੂੰ ਰਿਵਰਸ ਕਰ ਦਾਂਗੇ।
ਦੇਖੋ ਜੀ, ਅੱਜ ਦੀ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਹਰ ਜ਼ਿਲ੍ਹੇ 'ਚ ਮੈਂ ਕਹਾਂਗਾ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਹਰ ਘਰ ਤਿਰੰਗਾ ਕੈਂਪੇਨ ਜਿਹੜੀ ਹੈ ਜ਼ਿਲ੍ਹਾ ਗੁਰਦਾਸਪੁਰ 'ਚ ਸ਼ੁਰੂ ਕੀਤੀ ਜਾ ਰਹੀ ਹੈ। ਇਸ ਵਿੱਚ ਸਾਡੇ ਜਿੰਨੇ ਵੀ ਜਵਾਨ ਨੇ, ਯੂਥ ਨੇ, ਜਾਂ ਅਸੀਂ ਇੱਕ ਬਾਈਕ ਰੈਲੀ ਸ਼ੁਰੂ ਕਰ ਰਹੇ ਹਾਂ, ਇਸ ਦਾ ਇੱਕੋ ਹੀ ਮੋਟਿਵ ਹੈ ਕਿ ਇਹ ਜਿਹੜਾ ਸਾਡਾ ਤਿਰੰਗਾ ਸਾਡੀ ਆਨ, ਸ਼ਾਨ ਤੇ ਮਾਣ ਹੈ। ਇਹ ਹਰ ਘਰ 'ਚ ਜਾਣੀ ਚਾਹੀਦੀ ਹੈ, ਹਰ ਘਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਦੀ ਵੈਲਿਊ ਕੀ ਹੈ। ਅਸੀਂ ਇੱਕ ਭਾਰਤੀ ਨਾਗਰਿਕ ਹੈ, ਇੰਡੀਅਨ ਹੈ, ਤੇ ਜਿਸ ਤਰ੍ਹਾਂ ਤੁਹਾਨੂੰ ਪਤਾ 15 ਅਗਸਤ ਆ ਰਿਹਾ, ਸਾਰਿਆਂ 'ਚ ਬੜਾ ਹੀ ਉਤਸ਼ਾਹ ਹੈ। ਇਸ ਨੂੰ ਸੰਬੋਧਨ ਕਰਦੇ ਹੋਏ ਜਿਹੜੀ ਹਰ ਘਰ ਤਿਰੰਗਾ ਕੰਪੇਨ ਹੈ, ਉਹ ਅੱਜ ਅਸੀਂ ਫਲੈਗ ਆਫ ਕਰ ਰਹੇ ਹਾਂ ਤੇ ਮੈਨੂੰ ਇਹੀ ਆਸ ਹੈ ਕਿ ਇਹ ਜਿਹੜੀ ਕੰਪੇਨ ਆ ਘਰ ਘਰ ਤੱਕ ਪਹੁੰਚੇਗੀ, ਹਰ ਗੁਰਦਾਸਪੁਰ ਵਾਸੀ ਦੇ ਘਰ 'ਚ ਜਾਏਗੀ ਤੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅਸੀਂ ਇੰਡੀਅਨ ਦੇ ਨਾਗਰਿਕ ਹਾਂ ਤੇ 15 ਅਗਸਤ ਜਿਹੜਾ ਅਸੀਂ ਹੋਰ ਜ਼ੋਰ ਸ਼ੋਰ ਦੇ ਨਾਲ ਤੇ ਹੋਰ ਜਿਹੜਾ ਆਪਣੇ ਖੁਸ਼ੀ ਦੇ ਨਾਲ ਮਨਾਵਾਂਗੇ।
ਅੱਜ Ministry of Cultural Affairs, Bharat ਸਰਕਾਰ ਅਤੇ ਨਾਰਥ ਜ਼ੋਨ ਕਲਚਰਲ ਸੈਂਟਰ ਪਟਿਆਲਾ ਦੇ ਸਹਿਯੋਗ ਦੇ ਨਾਲ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿਦਿਆਰਥੀਆਂ ਵੱਲੋਂ ਹਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਬਾਈਕ ਰੈਲੀ ਕੱਢੀ ਜਾਏਗੀ, ਜਿਹਦੇ ਵਿੱਚ ਵਿਦਿਆਰਥੀ ਰਾਸ਼ਟਰੀ ਧਵਜ ਲੈ ਕੇ ਸਾਰੇ ਸ਼ਹਿਰ ਦਾ ਦੌਰਾ ਕਰਨਗੇ ਅਤੇ ਇਹ ਚੇਤਨਾ ਪੈਦਾ ਕਰਨਗੇ ਕਿ ਸਾਡਾ ਝੰਡਾ ਸਾਡਾ ਮਾਣ ਹੈ ਔਰ ਅਸੀਂ ਜਿਹੜੀ ਆਜ਼ਾਦੀ ਪ੍ਰਾਪਤ ਕੀਤੀ ਹੈ, ਬਹੁਤ ਸੰਘਰਸ਼ ਤੋਂ ਬਾਅਦ ਪ੍ਰਾਪਤ ਕੀਤੀ ਹੈ ਔਰ ਇੱਕ ਝੰਡੇ ਥੱਲੇ ਅਸੀਂ ਸਾਰੇ ਇਕੱਠੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਦਾ, ਭਾਰਤ ਸਰਕਾਰ ਦੇ ਮਿਨਿਸਟਰੀ ਆਫ ਕਲਚਰਲ ਅਫੇਅਰਸ ਦਾ ਤੇ ਨਾਰਥ ਜ਼ੋਨ ਕਲਚਰਲ ਸੈਂਟਰ ਦਾ, ਜਿਹੜਾ ਹਮੇਸ਼ਾ ਸਰਕਾਰੀ ਕਾਲਜ ਗੁਰਦਾਸਪੁਰ ਦਾ ਸਹਿਯੋਗ ਕਰਦੇ ਰਹਿੰਦੇ ਨੇ ਔਰ ਵੱਖ-ਵੱਖ ਗਤੀਵਿਧੀਆਂ ਦੇ ਤਹਿਤ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਆ। ਔਰ ਮੈਨੂੰ ਆਸ ਹੈ ਕਿ ਅੱਜ ਦੀ ਇਸ ਮੁਹਿੰਮ ਦੇ ਨਾਲ ਇੱਕ ਸੰਦੇਸ਼ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਜਾਏਗਾ, ਸਾਰੇ ਸ਼ਹਿਰ ਦੇ ਵਿੱਚ ਵੀ ਜਾਏਗਾ ਕਿ ਤਿਰੰਗਾ ਸਾਡੇ ਦੇਸ਼ ਦਾ ਮਾਣ ਹੈ ਔਰ ਜਿਹੜੀ ਤਿੰਨ ਰੰਗ ਇਸ ਤਿਰੰਗੇ ਝੰਡੇ ਦੇ ਵਿੱਚ ਨੇ, ਉਹ ਤਿੰਨੋਂ ਰੰਗ ਜਿਹੜੇ ਆ ਸਾਡੇ ਦੇਸ਼ ਦੀ ਸਰਵਪ੍ਰਭੁਤਾ ਦਾ ਮਾਣ ਕਰਦੇ ਆ ਔਰ ਉਹਦਾ ਪ੍ਰਤੀਕ ਹੈ ਔਰ ਸਾਡੇ ਦੇਸ਼ ਨੂੰ ਇੱਕ ਸੰਦੇਸ਼ ਦਿੰਦੇ ਆ ਕਿ ਅਸੀਂ ਹਮੇਸ਼ਾ ਇਕੱਠੇ ਆ ਔਰ ਆਪਣੇ ਦੇਸ਼ ਦੀ ਇਕੱਠ ਦੇ ਲਈ, ਆਪਣੇ ਦੇਸ਼ ਦੀ ਰਾਖੀ ਦੇ ਲਈ ਵਚਨਬੱਧ ਹੈ। ਜੋ ਆਜ਼ਾਦੀ ਸਾਨੂੰ ਸ਼ਹੀਦਾਂ ਨੇ ਲੈ ਕੇ ਦਿੱਤੀ ਹੈ, ਉਸ ਆਜ਼ਾਦੀ ਦੇ ਲਈ ਅਸੀਂ ਹਮੇਸ਼ਾ ਬਚਾਅ ਦੇ ਲਈ ਹਮੇਸ਼ਾ ਲੜਦੇ ਰਹਾਂਗੇ। ਉਹਦੀ ਰਾਖੀ ਦੇ ਲਈ ਜੋ ਵੀ ਸਾਨੂੰ ਸੈਕਰੀਫਾਈਸ ਕਰਨਾ ਪਏਗਾ, ਉਹ ਅਸੀਂ ਕਰਦੇ ਰਹਾਂਗੇ। ਮੈਂ ਵਧਾਈ ਦਿੰਦਾ ਸਾਰਿਆਂ ਨੂੰ ਔਰ ਹਮੇਸ਼ਾ ਇਹ ਕਹਾਂਗਾ, ਸਾਡਾ ਤਿਰੰਗਾ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ, ਭਾਰਤ ਜ਼ਿੰਦਾਬਾਦ।